ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਜੀ ਬਹੁਤ-ਬਹੁਤ ਸਵਾਗਤ ਹੈ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਇਆ ਜੀ ਸਾਬਣ, ਜੋ ਸਾਡੀ ਸਕਿਨ ਦੇ ਜਿਹੜੇ ਦਾਗ ਧੱਬੇ ਨੇ ਉਹਨਾਂ ਨੂੰ ਦੂਰ ਕਰਕੇ ਸਾਡੀ ਸਕਿਨ ਨੂੰ ਬਣਾਊਗਾ ਜੀ ਗਲੋਇੰਗ ਤੇ ਚਮਕਦਾਰ ਤੇ ਠੀਕ ਹੈ ਜੀ, ਨਿਖਾਰੇਗਾ ਵੀ ਇਹ ਸਾਬਣ ਸਾਡੀ ਸਕਿਨ ਨੂੰ। ਤੇ ਚਲੋ ਜੀ ਆਪਾਂ ਸ਼ੁਰੂ ਕਰਦੇ ਹਾਂ ਇਸ ਨੂੰ ਬਣਾਉਣਾ। ਤੇ ਇਹਦੇ ਲਈ ਜੀ ਆਪਾਂ ਲੈ ਲਿਆ Beetroot, ਚੁਕੰਦਰ ਲੈ ਲਿਆ ਜੀ ਆਪਾਂ ਇੱਕ, ਤੇ ਇਸ ਨੂੰ ਆਪਾਂ ਕੱਟ ਲਾਂਗੇ, ਠੀਕ ਹੈ ਜੀ, ਛਿੱਲ ਲਾਂਗੇ ਪਹਿਲਾਂ ਉੱਪਰੋਂ ਚੰਗੀ ਤਰ੍ਹਾਂ। ਜਿਹੜੀ ਵੀ ਚੁਕੰਦਰ ਹੁੰਦੀ ਹੈ ਜੀ, ਇਹਦੇ ਵਿੱਚ ਵਿਟਾਮਿਨ ਸੀ ਹੁੰਦਾ, ਜੋ ਸਾਡੀ ਸਕਿਨ ਦੇ ਲਈ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਠੀਕ ਹੈ ਜੀ। ਵਿਟਾਮਿਨ ਸੀ ਜਿਹੜਾ ਵਾ ਉਹ ਜਿਹੜੇ ਸਕਿਨ 'ਤੇ ਦਾਗ ਧੱਬੇ ਹੁੰਦੇ ਨੇ ਉਹਨਾਂ ਨੂੰ ਦੂਰ ਕਰਨ ਦੇ ਵਿੱਚ ਹੈਲਪ ਕਰਦਾ ਤੇ ਉਹ ਜਿਹੜਾ ਚੁਕੰਦਰ ਦੇ ਵਿੱਚ ਕਾਫੀ ਜ਼ਿਆਦਾ ਮਾਤਰਾ ਵਿੱਚ ਪਾਇਆ ਜਾਂਦਾ ਹੈ, ਠੀਕ ਹੈ ਜੀ। ਦੂਸਰਾ ਇਹ ਜਿਹੜਾ ਸਾਡੇ ਕੋਲੇਜਨ ਹੁੰਦੇ ਆ ਉਹਨਾਂ ਨੂੰ ਬੂਸਟ ਕਰਨ ਦੇ ਵਿੱਚ ਵੀ ਬਹੁਤ ਹੈਲਪ ਕਰਦਾ ਵਾ, ਠੀਕ ਹੈ। ਤੇ ਲਓ ਜੀ ਆਪਾਂ ਚੁਕੰਦਰ ਨੂੰ ਛਿੱਲ ਲਿਆ ਵਾ ਤੇ ਹੁਣ ਆਪਾਂ ਇਹਨੂੰ ਛੋਟੇ ਛੋਟੇ ਪੀਸਸ ਦੇ ਵਿੱਚ ਕੱਟ ਲਾਂਗੇ। ਚੁਕੰਦਰ ਖਾਣ ਦੇ ਵਿੱਚ ਤਾਂ ਬਹੁਤ ਫਾਇਦੇਮੰਦ ਹੁੰਦੀ ਹੋਈ ਹੈ ਜੀ। ਇਸ ਨੂੰ ਆਪਾਂ ਅਗਰ ਫੇਸ 'ਤੇ ਫੇਸ ਪੈਕ ਬਣਾ ਕੇ ਜਾਂ ਇਸ ਤਰ੍ਹਾਂ ਸੋਪ ਦੇ ਵਿੱਚ ਯੂਜ਼ ਕਰਦੇ ਹਾਂ, ਠੀਕ ਹੈ, ਸੋਪ ਬਣਾ ਕੇ, ਤਾਂ ਵੀ ਸਾਡੀ ਸਕਿਨ ਨੂੰ ਬਹੁਤ ਜ਼ਿਆਦਾ ਫਾਇਦਾ ਕਰਦੀ ਹੈ, ਠੀਕ ਹੈ ਜੀ। ਅੱਜ ਆਪਾਂ ਸਾਬਣ ਬਣਾਵਾਂਗੇ, ਬਹੁਤ ਹੀ ਵਧੀਆ ਸਾਬਣ ਬਣ ਕੇ ਤਿਆਰ ਹੁੰਦਾ ਜੀ। ਤੇ ਹੁਣ ਜੀ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ ਪੀਸਸ ਨੂੰ ਇਸ ਤਰ੍ਹਾਂ, ਠੀਕ ਹੈ ਜੀ। ਤੁਸੀਂ ਕੱਦੂਕਸ ਕਰਕੇ ਵੀ ਕਰ ਸਕਦੇ ਹੋ, ਆਪਾਂ ਇਹਦਾ ਜੂਸ ਕੱਢਣਾ ਵਾ, ਠੀਕ ਹੈ ਜੀ। ਮੈਂ ਇਸ ਨੂੰ ਗ੍ਰਾਈਂਡ ਕਰ ਲਾਂਗੀ, ਗ੍ਰਾਈਂਡ ਕਰਕੇ ਫਿਰ ਆਪਾਂ ਇਸ ਦਾ ਜਿਹੜਾ ਇਸ ਨੂੰ ਜੂਸ ਕੱਢ ਲਾਂਗੇ ਇਹਦਾ, ਠੀਕ ਹੈ, ਈਜ਼ੀ ਤਰੀਕੇ ਦੇ ਨਾਲ। ਤੇ ਲਓ ਜੀ ਆਪਾਂ ਇਸ ਨੂੰ ਗ੍ਰਾਈਂਡ ਕਰ ਲਿਆ, ਦੇਖ ਸਕਦੇ ਹੋ ਤੁਸੀਂ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਫਾਰਮ ਦੇ ਵਿੱਚ ਆ ਗਿਆ ਵਾ ਇਹ। ਤੇ ਹੁਣ ਆਪਾਂ ਇੱਕ ਛਾਣਨੀ ਲੈ ਲਾਂਗੇ, ਛਾਣਨੀ ਦੀ ਸਹਾਇਤਾ ਦੇ ਨਾਲ ਮੈਂ ਜਿਹੜਾ ਇਸ ਨੂੰ ਛਾਣ ਲਾਂਗੀ, ਮਤਲਬ ਇਹਦਾ ਜੂਸ ਕੱਢ ਲਾਂਗੀ। ਤੇ ਕੱਪੜੇ ਦੀ ਸਹਾਇਤਾ ਦੇ ਨਾਲ ਵੀ ਆਪਾਂ ਕੱਢ ਸਕਦੇ ਹਾਂ, ਕਾਟਨ ਦਾ ਕੱਪੜਾ ਲੈ ਕੇ, ਪਰ ਮੈਂ ਇੱਥੇ ਛਾਨਣੀ ਦੀ ਵਰਤੋਂ ਕੀਤੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਮੈਂ ਵਿੱਚ ਛਾਨਣੀ ਦੇ ਪਾ ਕੇ ਇਸ ਨੂੰ ਹੱਥ ਦੇ ਨਾਲ ਦਬਾ ਕੇ ਜਿਹੜਾ ਇਹਦਾ ਜੂਸ ਹੈ ਉਹ ਕੱਢ ਲਾਂਗੇ। ਤੁਸੀਂ ਚਮਚ ਦੇ ਨਾਲ ਵੀ ਕੱਢ ਸਕਦੇ ਹੋ, ਠੀਕ ਹੈ ਜੀ। ਜੇਕਰ ਤੁਹਾਨੂੰ ਹੱਥ ਦੇ ਨਾਲ ਜਿਹੜਾ ਕੱਢਣਾ ਔਖਾ ਲੱਗਦਾ ਜਾਂ ਹੈ ਨਾ ਹੁੰਦਾ ਨਾ ਕਈਆਂ ਨੂੰ ਵੀ ਹੱਥ ਗੰਦੇ ਹੋ ਜਾਣਗੇ ਸਾਡੇ ਜਾਂ ਕੁਛ ਵੀ ਇਸ ਤਰ੍ਹਾਂ। ਤੇ ਜੀ ਆਪਾਂ ਇੱਥੇ ਹੁਣ ਚਮਚ ਦੇ ਨਾਲ ਕੱਢ ਲੈਂਦੇ ਹਾਂ, ਪਰ ਚਮਚ ਦੇ ਨਾਲ ਜਿਹੜਾ ਚੰਗੀ ਤਰ੍ਹਾਂ ਜੂਸ ਜਿਹੜਾ ਵਾ ਉਹ ਨਿਕਲਦਾ ਨਹੀਂ ਹੈਗਾ ਪ੍ਰੋਪਰ, ਇਸ ਲਈ ਮੈਂ ਪਹਿਲਾਂ ਹੱਥ ਦੇ ਨਾਲ ਕੱਢਿਆ ਸੀਗਾ। ਇਹ ਮੈਂ ਸਿਰਫ ਤੁਹਾਨੂੰ ਦਿਖਾਉਣ ਦੇ ਲਈ ਕੱਢਿਆ ਵੀ ਚਮਚ ਦੇ ਨਾਲ ਪ੍ਰੋਪਰ ਨਹੀਂ ਨਿਕਲਦਾ। ਤੇ ਇਹ ਲਓ ਜੀ ਆਪਾਂ ਜੂਸ ਨੂੰ ਕੱਢ ਲਿਆ ਵਾ। ਤੇ ਇਹ ਜਿਹੜਾ ਬਚ ਗਿਆ ਵਾ ਜੀ, ਇਹਨੂੰ ਮੈਂ ਵਿੱਚ ਇਹਦੇ ਦੁੱਧ ਪਾ ਕੇ ਤੇ ਚੀਨੀ ਪਾ ਕੇ ਇਹਦਾ ਹਲਵਾ ਬਣਾ ਲਾਂਗੀ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਵਾ।
ਤੇ ਹੁਣ ਜੀ ਆਪਾਂ ਇਸ ਨੂੰ ਇਹਦੇ ਵਿੱਚ ਕੁਝ ਹੋਰ ਚੀਜ਼ਾਂ ਐਡ ਕਰਾਂਗੇ ਇਸ ਜੂਸ ਦੇ ਵਿੱਚ। ਤੇ ਇਹ ਜੀ ਮੈਂ ਬਦਾਮ ਰੋਗਨ ਲਿਆ, ਬਦਾਮ ਦਾ ਜਿਹੜਾ ਤੇਲ ਹੁੰਦਾ ਬਦਾਮ ਰੋਗਨ, ਉਹ ਲਿਆ ਵਾ। ਅੱਧਾ ਕੁ ਚਮਚ ਮੈਂ ਇਹਦੇ ਵਿੱਚ ਐਡ ਕਰਾਂਗੀ ਕਿ ਤੇਲ। ਇਹਦੀ ਜਗ੍ਹਾ 'ਤੇ ਤੁਸੀਂ ਨਾਰੀਅਲ ਦਾ ਤੇਲ ਵੀ ਲੈ ਸਕਦੇ ਹੋ, ਠੀਕ ਹੈ ਜੀ। ਤੇ ਇਹ ਜੀ ਮੈਂ 1 ਚਮਚ ਲਿਆ ਐਲੋਵੇਰਾ ਜੈਲ। ਮੈਂ ਪਤੰਜਲੀ ਦੀ ਐਲੋਵੇਰਾ ਜੈਲ ਲਈ ਹੈ ਜੀ ਇੱਥੇ, ਤੁਸੀਂ ਕਿਸੇ ਵੀ ਬ੍ਰਾਂਡ ਦੀ ਲੈ ਸਕਦੇ ਹੋ ਜੋ ਤੁਹਾਨੂੰ ਸੂਟ ਕਰਦੀ ਹੈ। ਤੇ ਇਹ ਵੀ ਆਪਾਂ ਵਿੱਚ ਪਾ ਦਾਂਗੇ। ਐਲੋਵੇਰਾ ਵੀ ਜਿਹੜੀ ਹੈ ਆਪਣੀ ਸਕਿਨ ਦੇ ਲਈ ਬਹੁਤ ਫਾਇਦੇਮੰਦ ਹੁੰਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਹੈ। ਤੇ ਜਿਹੜਾ ਬਦਾਮਾਂ ਦਾ ਤੇਲ ਆ ਉਹਦੇ ਵਿੱਚ ਵਿਟਾਮਿਨ ਈ ਹੁੰਦਾ ਹੈ, ਜੋ ਸਾਡੀ ਸਕਿਨ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਸਾਰਿਆਂ ਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਹੁਣ ਆਪਾਂ ਇਸ ਨੂੰ ਰੱਖ ਦਿੰਦੇ ਹਾਂ ਇੱਕ ਸਾਈਡ 'ਤੇ। ਤੇ ਹੁਣ ਜੀ ਆਪਾਂ ਲਵਾਂਗੇ ਇਹ ਬੇਸ ਲਵਾਂਗੇ, ਸੋਪ ਬੇਸ ਹੈ ਜੀ ਇਹ, ਠੀਕ ਹੈ ਜੀ, ਨੈਚੁਰਲ ਸੋਪ ਬੇਸ ਹੈ ਇਹ, ਤੇ ਬਹੁਤ ਵਧੀਆ ਹੈਗਾ ਸੋਪ ਬੇਸ ਇਹ। ਤੇ ਇਹਨੂੰ ਆਪਾਂ ਇਸ ਤਰ੍ਹਾਂ ਕੱਟ ਕਰ ਲਾਂਗੇ ਛੋਟੇ ਛੋਟੇ ਪੀਸਸ ਦੇ ਵਿੱਚ। ਇਹ ਮੈਂ ਜੀ ਔਨਲਾਈਨ ਮੰਗਵਾਇਆ ਸੀਗਾ ਐਮਾਜ਼ੋਨ ਤੋਂ, ਤੁਸੀਂ ਵੀ ਮੰਗਵਾ ਸਕਦੇ ਹੋ ਉੱਥੋਂ। ਤੇ ਹੁਣ ਜੀ ਮੈਂ ਇਸ ਨੂੰ ਕੱਟ ਕਰ ਲਾਂਗੀ। ਤੇ ਇਹ ਜੀ ਆਪਾਂ ਛੋਟੇ ਛੋਟੇ ਪੀਸਸ ਦੇ ਵਿੱਚ ਇਸ ਤਰ੍ਹਾਂ ਕੱਟ ਕਰ ਲਾਂਗੇ ਇਸ ਬੇਸ ਨੂੰ। ਦੇਖ ਸਕਦੇ ਹੋ ਤੁਸੀਂ, ਆਪਾਂ ਛੋਟੇ ਛੋਟੇ ਪੀਸਸ ਦੇ ਵਿੱਚ ਇਸ ਨੂੰ ਕੱਟ ਕਰ ਲਿਆ ਵਾ। ਤੇ ਇਹਦੇ 'ਚ ਹੀ ਮੈਂ ਗੈਸ ਦੇ ਉੱਪਰ ਪਾਣੀ ਰੱਖ ਦਿੱਤਾ ਸੀਗਾ ਗਰਮ ਹੋਣ ਦੇ ਲਈ, ਤੇ ਪਾਣੀ ਗਰਮ ਹੋ ਚੁੱਕਾ ਹੈ। ਤੇ ਇਹਦੇ ਵਿੱਚ ਹੁਣ ਮੈਂ ਜੀ ਰੱਖ ਦਾਂਗੀ ਸਟੈਂਡ। ਤੇ ਹੁਣ ਆਪਾਂ ਇਹਦੇ ਵਿੱਚ ਰੱਖਾਂਗੇ ਕੋਈ ਵੀ ਪੈਨ ਜਾਂ ਫਿਰ ਛੋਟਾ ਪਤੀਲਾ, ਕੋਈ ਵੀ ਬਰਤਨ ਰੱਖ ਲਾਂਗੇ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਜਿਹੜਾ ਕੱਟ ਕੀਤਾ ਸੀਗਾ ਨਾ ਬੇਸ, ਸੋਪ ਬੇਸ, ਉਸ ਨੂੰ ਵਿੱਚ ਪਾ ਦਾਂਗੇ। ਇਹ ਮੈਂ ਸਾਰੇ ਪੀਸ ਜਿਹੜੇ ਨੇ ਵਿੱਚ ਪਾ ਦਾਂਗੀ। ਇਹ ਦੇਖੋ ਜੀ, ਆਪਾਂ ਇਸ ਪਤੀਲੇ ਦੇ ਵਿੱਚ ਪਾ ਦਿੱਤੇ ਆ। ਤੇ ਹੁਣ ਆਪਾਂ ਇਸ ਨੂੰ ਮੈਲਟ ਹੋਣ ਤੱਕ ਪਕਾਵਾਂਗੇ। ਆਪਾਂ ਡਾਇਰੈਕਟ ਨਹੀਂ ਰੱਖਣਾ ਜੀ ਇਸ ਨੂੰ ਉਹਦੇ ਉੱਪਰ, ਗੈਸ ਉੱਪਰ, ਨਹੀਂ ਤਾਂ ਜਲ ਸਕਦਾ ਹੈ। ਇਸ ਲਈ ਆਪਾਂ ਡਬਲ ਮਤਲਬ ਕੀਤਾ, ਪਾਣੀ ਰੱਖ ਕੇ ਵਿੱਚ ਰੱਖਿਆ ਇਸ ਨੂੰ ਉੱਪਰ। ਤੇ ਇਸ ਤਰ੍ਹਾਂ ਹੌਲੀ ਹੌਲੀ ਮੈਲਟ ਹੋ ਜਾਏਗਾ, ਇੱਕਦਮ ਟਰਾਂਸਪੇਰੈਂਟ ਜਿਹੜਾ ਹੋ ਜਾਏਗਾ ਪਾਣੀ ਵਰਗਾ। ਦੇਖ ਸਕਦੇ ਤੁਸੀਂ ਸਾਰਾ ਬੇਸ ਜਿਹੜਾ ਵਾ ਮੈਲਟ ਹੋ ਗਿਆ ਵਾ। ਇੱਕ ਵਾਰ ਇਸ ਨੂੰ ਆਪਾਂ ਇਸ ਤਰ੍ਹਾਂ ਚਮਚ ਦੇ ਨਾਲ ਹਿਲਾ ਲਾਂਗੇ। ਤੇ ਹੁਣ ਆਪਾਂ ਜਿਹੜਾ ਮਟੀਰੀਅਲ ਰੱਖਿਆ ਸੀਗਾ ਜੂਸ ਬਣਾ ਆਹ ਵਾਲਾ Beetroot ਦਾ, ਇਸ ਨੂੰ ਵਿੱਚ ਪਾ ਦਾਂਗੇ ਇਹਦੇ। ਇਹ ਸਾਰਾ ਆਪਾਂ ਵਿੱਚ ਪਾ ਦਾਂਗੇ। ਤੇ ਹੁਣ ਆਪਾਂ ਇਸ ਨੂੰ ਹਿਲਾ ਦਾਂਗੇ। 2 ਕੁ ਮਿੰਟ ਲਈ ਪਕਾਵਾਂਗੇ, 2-3 ਮਿੰਟ ਲਈ, ਜ਼ਿਆਦਾ ਨਹੀਂ ਪਕਾਉਣਾ ਆਪਾਂ। ਇਸ ਤਰ੍ਹਾਂ ਹਿਲਾ ਦਾਂਗੇ ਆਪਾਂ।
ਬਹੁਤ ਸੋਹਣਾ ਕਲਰ ਬਣਿਆ ਵਾ, ਦੇਖ ਸਕਦੇ ਹੋ ਤੁਸੀਂ। ਆਪਾਂ ਕੋਈ ਆਰਟੀਫਿਸ਼ੀਅਲ ਕਲਰ ਨਹੀਂ ਪਾਇਆ, ਠੀਕ ਹੈ ਜੀ। ਤੇ ਹੁਣ ਆਪਾਂ ਕਰ ਦਾਂਗੇ ਗੈਸ ਨੂੰ ਬੰਦ ਤੇ ਥੋੜ੍ਹੀ ਦੇਰ ਲਈ ਆਪਾਂ ਉੱਤੇ ਹੀ ਰਹਿਣ ਦੇਵਾਂਗੇ ਇਸ ਨੂੰ, ਗੈਸ ਦੇ ਉੱਪਰ ਹੀ। ਇਸ ਤਰ੍ਹਾਂ ਹਿਲਾਉਂਦੇ ਰਵਾਂਗੇ ਆਪਾਂ ਇਸ ਨੂੰ। ਬਹੁਤ ਵਧੀਆ ਸਾਬਣ ਬਣ ਕੇ ਤਿਆਰ ਹੁੰਦਾ ਜੀ। ਇਸ ਤਰ੍ਹਾਂ ਤੁਸੀਂ ਘਰ ਵਿੱਚ ਕੋਈ ਵੀ ਸਾਬਣ ਬਣਾ ਕੇ ਤਿਆਰ ਕਰ ਸਕਦੇ ਹੋ, ਜਿਸ ਤਰ੍ਹਾਂ ਰਾਈਸ ਸੋਪ ਹੋ ਗਿਆ ਨਾ, ਉਹ ਵੀ ਵਧੀਆ ਹੁੰਦਾ ਬਹੁਤ ਸਕਿਨ ਦੇ ਲਈ। ਤੇ ਅੱਜ ਆਪਾਂ ਬਣਾਇਆ ਵਾ Beetroot ਤੋਂ ਇਹ ਸੋਪ। ਤੇ ਇਹ ਜੀ ਮੇਰੇ ਕੋਲ ਹੈਗਾ ਵਾ ਸਾਬਣ ਬਣਾਉਣ ਵਾਲਾ ਸਾਂਚਾ, ਇਹ ਵੀ ਮੈਂ ਔਨਲਾਈਨ ਹੀ ਔਡਰ ਕੀਤਾ ਸੀਗਾ ਐਮਾਜ਼ੋਨ ਤੋਂ। ਬਹੁਤ ਵਧੀਆ ਵਾ ਜੀ, ਇਹ ਸਿਲੀਕੋਨ ਦਾ ਹੈ, ਖਰਾਬ ਨਹੀਂ ਹੁੰਦਾ। ਜੇਕਰ ਤੁਹਾਡੇ ਕੋਲ ਨਹੀਂ ਹੈਗਾ ਤੁਸੀਂ ਕਿਸੇ ਕੌਲੀ ਦੇ ਵਿੱਚ ਜਾਂ ਕਿਸੇ ਹੋਰ ਬਰਤਨ ਦੇ ਵਿੱਚ, ਛੋਟੇ ਦੇ ਵਿੱਚ ਵੀ ਜਮਾ ਸਕਦੇ ਹੋ, ਬਹੁਤ ਵਧੀਆ ਬਣ ਜਾਂਦਾ ਜੀ ਉਹਦੇ ਵਿੱਚ ਵੀ। ਤੇ ਇਹ ਜੀ ਮੈਂ ਹੁਣ ਇਹਨਾਂ ਦੇ ਵਿੱਚ ਪਾ ਦਾਂਗੀ। ਤੇ ਲਓ ਜੀ, ਆਪਾਂ ਇਸ ਤਰ੍ਹਾਂ ਪਾ ਦਾਂਗੇ ਉੱਪਰ ਤੱਕ, ਠੀਕ ਹੈ ਜੀ। ਥੋੜ੍ਹਾ ਜਿਹਾ ਆਪਾਂ ਉੱਪਰੋਂ ਊਣਾ ਰਹਿਣ ਦੇਵਾਂਗੇ, ਥੋੜ੍ਹਾ ਜਿਹਾ ਖਾਲੀ ਰਹਿਣ ਦੇਵਾਂਗੇ। ਦੇਖ ਸਕਦੇ ਹੋ ਤੁਸੀਂ, ਆਪਾਂ ਦੋਨਾਂ ਸਾਬਣਾਂ ਦੇ ਵਿੱਚ ਦੋ ਸਾਬਣਾਂ ਬਣਾਈਆਂ ਨੇ, ਇੱਕ ਆਪਾਂ ਹਾਰਟ ਸ਼ੇਪ ਵਿੱਚ ਬਣਾਈ ਆ ਤੇ ਇੱਕ ਜੀ ਆਪਾਂ ਓਵਲ ਸ਼ੇਪ ਵਿੱਚ ਬਣਾਈ ਆ। ਤੇ ਹੁਣ ਜੀ ਆਪਾਂ ਇਸ ਨੂੰ ਠੰਡਾ ਹੋਣ ਲਈ ਰੱਖ ਦਿੰਦੇ ਹਾਂ। 2 ਤੋਂ 3 ਘੰਟਿਆਂ ਵਿੱਚ ਇਹ ਬਹੁਤ ਵਧੀਆ ਜੰਮ ਜਾਣਗੀਆਂ, ਕਿਉਂਕਿ ਸਰਦੀ ਹੈ ਜੀ ਹੁਣ, ਤਾਂ ਬਹੁਤ ਜਲਦੀ ਜੰਮ ਜਾਣਾ ਇਹਨਾਂ ਨੇ। ਤੇ ਇਹ ਲਓ ਜੀ, ਆਪਣਾ ਜਿਹੜਾ ਸਾਬਣ ਹੈ ਇਹ ਜੰਮ ਚੁੱਕਿਆ ਵਾ। ਤੇ ਹੁਣ ਆਪਾਂ ਤੁਹਾਨੂੰ ਕੱਢ ਕੇ ਦਿਖਾਉਂਦੇ ਹਾਂ। ਬਹੁਤ ਈਜ਼ੀ ਤਰੀਕੇ ਦੇ ਨਾਲ ਹੀ ਨਿਕਲ ਜਾਂਦਾ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੁਹਾਡੇ ਸਾਹਮਣੇ ਆਪਾਂ ਕੱਢ ਕੇ ਦਿਖਾਉਂਦੇ ਹਾਂ ਜੀ। ਇਹ ਦੇਖੋ ਜੀ, ਬਸ ਆਪਾਂ ਮਾੜਾ ਜਿਹਾ ਇਸ ਤਰ੍ਹਾਂ ਕਰਨਾ ਤੇ ਈਜ਼ੀਲੀ ਇਹ ਦੇਖੋ ਆ ਗਿਆ ਆਪਣੇ ਹੱਥ ਦੇ ਵਿੱਚ ਸਾਬਣ। ਬਹੁਤ ਸੋਹਣਾ ਆਪਣਾ ਸਾਬਣ ਜਿਹੜਾ ਬਣ ਕੇ ਤਿਆਰ ਹੋਇਆ ਵਾ। ਤੇ ਇਹ ਜੀ ਆਪਾਂ ਦੂਜੀ ਟਿੱਕੀ ਵੀ ਕੱਢ ਲੈਂਦੇ ਹਾਂ ਜੀ। ਦੇਖ ਲਓ ਕਿੰਨਾ ਸੋਹਣਾ ਆਪਣਾ ਜਿਹੜਾ ਸਾਬਣ ਹੈ ਬਣ ਕੇ ਤਿਆਰ ਹੋ ਗਿਆ ਜੀ। ਹੋਮਮੇਡ ਸਾਬਣ ਘਰ ਵਿੱਚ ਹੀ ਬਣਾਓ ਤੇ ਨਾਲੇ ਵਧੀਆ ਤਰੀਕੇ ਦੇ ਨਾਲ। ਜੇਕਰ ਚੈਨਲ ਤੇ ਨਵੇਂ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਜੀ, ਤਾਂ ਜੋ ਤੁਹਾਨੂੰ ਮੇਰੇ ਜਿਹੜੇ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਨੇ ਜਿਹੜੇ ਮਿਲ ਜਾਇਆ ਕਰਨ, ਠੀਕ ਹੈ ਜੀ। ਤੇ ਵੀਡੀਓ ਨੂੰ ਪਲੀਜ਼ ਲਾਈਕ ਵੀ ਕਰ ਦਿਓ ਤੇ ਕਮੈਂਟ ਵੀ ਕਰ ਦਿਓ। ਤੇ ਹੁਣ ਜੀ ਮੈਂ ਤੁਹਾਨੂੰ ਇਸ ਨੂੰ ਯੂਜ਼ ਕਰਕੇ ਦਿਖਾਉਂਦੀ ਹਾਂ। ਬਹੁਤ ਸੋਹਣੀ ਝੱਗ ਬਣਦੀ ਹੈ ਜੀ ਇਹਦੀ। ਤੇ ਅੱਜ ਮੈਂ ਪਾਣੀ ਲੈ ਲਿਆ ਇੱਕ ਬਰਤਨ ਦੇ ਵਿੱਚ, ਤੁਹਾਡੇ ਸਾਹਮਣੇ ਹੀ ਆਪਾਂ ਵਾਸ਼ ਕਰਾਂਗੇ। ਤੇ ਇਹ ਥੋੜ੍ਹਾ ਜਿਹਾ ਪਾਣੀ ਪਾ ਕੇ ਮੈਂ ਇਸ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹੱਥਾਂ ਦੇ ਉੱਪਰ ਰਬ ਕਰਾਂਗੀ। ਦੇਖ ਸਕਦੇ ਹੋ ਤੁਸੀਂ ਕਿੰਨੀ ਵਧੀਆ ਝੱਗ ਬਣ ਗਈ ਹੈ। ਇਸੇ ਤਰ੍ਹਾਂ ਹੀ ਆਪਾਂ ਫੇਸ 'ਤੇ ਵੀ ਲਗਾ ਸਕਦੇ ਹਾਂ, ਠੀਕ ਹੈ ਜੀ। ਤੇ ਆਪਾਂ ਪੂਰੀ ਬਾਡੀ 'ਤੇ ਵੀ ਲਗਾ ਸਕਦੇ ਹਾਂ ਜੀ ਇਸ ਸਾਬਣ ਨੂੰ, ਠੀਕ ਹੈ ਜੀ। ਬਹੁਤ ਹੀ ਵਧੀਆ ਆਪਣੀ ਜਿਹੜੀ ਸਾਬਣ ਬਣ ਕੇ ਤਿਆਰ ਹੋਈ ਹੈ ਜੀ, ਦੇਖ ਸਕਦੇ ਹੋ ਤੁਸੀਂ।
ਕਿੰਨੀ ਵਧੀਆ ਝੱਗ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਵਧੀਆ ਸਾਫ਼ ਕਰਦਾ ਹੈ ਪੂਰੇ ਫੇਸ ਨੂੰ, ਆਪਣੀ ਬਾਡੀ ਨੂੰ ਇਹ ਸੋਪ। ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ ਤੁਹਾਨੂੰ ਮੇਰੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਠੀਕ ਹੈ ਜੀ, ਤੁਹਾਡੇ ਸਾਹਮਣੇ ਆਪਾਂ ਹੱਥ ਵਾਸ਼ ਕਰਕੇ ਦਿਖਾਵਾਂਗੇ। ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੇ ਹੱਥ ਨੇ ਆਪਣੇ ਸਾਫ਼ ਹੋ ਚੁੱਕੇ ਨੇ। ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਹੱਥ ਆਪਣੇ ਜਿਹੜੇ ਨੇ ਸਾਫ਼ ਹੋ ਗਏ ਨੇ। ਦੇਖੋ ਜੀ, ਤੇ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। Thank you.